ਹੋਰ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਠੀਕ ਠਾਕ ਹੋ? ਅੱਜ ਕਰਦੇ ਆ, ਤੁਹਾਨੂੰ ਦਿਖਾਉਣੇ ਆ, ਗੱਲਬਾਤ ਕਰਾਉਣੇ ਆ ਮੇਰੇ ਮਾਸੜ ਨਾਲ, ਜੱਸੀ ਪੌ ਵਾਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਮੌਜ ਮਸਤੀਆਂ ਕਰੀ ਜਾਂਦਾ। ਜਨਰਲ ਧਰਮਸ਼ਾਲਾ ਹੈਗੀ ਜਿੱਥੇ ਬੈਠੇ ਆ ਅਸੀਂ। ਇਹ ਬੰਦਿਆਂ ਦਾ ਟਾਈਮ ਪਾਸ ਕਰਨ ਵਾਸਤੇ ਹੈਗੀ। ਤੇ ਸਤਿ ਸ਼੍ਰੀ ਅਕਾਲ ਮਾਸੜਾ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਹੈ?
ਹਾਂ, ਵਧੀਆ ਵਧੀਆ।
ਤੇ ਹੋਰ ਚੜ੍ਹਦੀ ਕਲਾ ਚ, ਸਿਹਤ ਠੀਕ ਰਹਿੰਦੀ ਹੈ?
ਕਿਹਾ ਠੀਕ ਹੈ ਬਈ।
ਉੱਚੀ ਬੋਲ ਮਾੜਾ ਜਿਹਾ, ਠੀਕ ਠਾਕ ਹੈ?
ਹਾਂ, ਵਧੀਆ ਵਧੀਆ।
ਚੱਲ ਹੋਰ ਦਵਾਈ ਬੂਟੀ ਤੋਂ ਛੁਟਕਾਰਾ ਹੈ?
ਦਵਾਈ ਬੂਟੀ ਤਾਂ ਲਈ ਜਾਂਦੇ ਆ।
ਲਈ ਚੱਲਦੇ, ਦਵਾਈਆਂ ਤਾਂ ਫਿਰ ਹੁਣ ਹੱਡਾਂ ਦੇ ਨਾਲ ਹੀ ਜਾਣਗੀਆਂ ਫਿਰ। ਤੇ ਅੱਜ ਮਹਾਂ ਮੈਂ ਵੀ ਮਾਸੜ ਨੂੰ ਮਿਲ ਚੱਲਾਂ ਆਪਦੇ ਨੂੰ, ਤੇ ਮੈਂ ਵੀ ਬਹੁਤ ਖੁਸ਼ ਹੋਇਆ ਯਾਰ ਆਹ ਚੀਜ਼ ਦੇਖ ਕੇ ਇੱਥੇ ਜਿਹੜੀ ਪੰਚਾਇਤ ਨੇ ਲਾਈ ਹੈ ਨਾ, ਤੇ ਝੂਲੇ ਲਾਏ ਆ, ਕਿੰਨੀ ਵਧੀਆ ਚੀਜ਼ ਹੈ, ਹਨਾ?
ਬਹੁਤ ਵਧੀਆ।
ਵਧੀਆ, ਟਾਈਮ ਪਾਸ ਕਰਨ ਵਾਸਤੇ ਵਧੀਆ ਚੀਜ਼ ਹੈਗੀ ਇਹ।
ਜਵਾਕ ਖੇਡ ਲੈਂਦੇ ਨੇ ਸਕੂਲੋਂ ਆ ਕੇ। ਹੈਂ?
ਠੀਕ ਹੈ।
ਇਹਨਾਂ ਦਾ ਜੀ ਲੱਗਿਆ ਰਹਿੰਦਾ, ਨਾਲੇ ਬੁੱਢੇ ਠੇਰੇ ਬਹਿ ਜਾਂਦੇ ਨੇ ਆ ਕੇ।
ਇਹ ਬਹੁਤ ਵਧੀਆ ਚੀਜ਼ ਹੈਗੀ।
ਹਾਂ, ਸਰਕਾਰੀ ਜਗ੍ਹਾ ਵਧੀਆ।
ਤੇ ਫਿਰ ਮੇਰੀ ਮਾਂ, ਆਪਦੀ ਸਾਲੀ ਨੂੰ ਨਹੀਂ ਮਿਲਣ ਗਿਆ ਫਿਰ ਤੂੰ?
ਹੈਂ? ਜਾਵਾਂਗੇ ਯਾਰ, ਅਜੇ ਪਹਿਲਾਂ ਥੋੜੇ ਢਿੱਲੇ ਮੱਠੇ ਵੱਧ ਰਹੇ।
ਨਹੀਂ, ਢਿੱਲੇ ਮੱਠੇ ਤਾਂ ਰਹਿੰਦੇ ਆ, ਜਦੋਂ ਇੱਕ ਦੂਜੇ ਕੋਲੇ ਜਾਵੇ ਤਾਂ ਰਿਸ਼ਤੇਦਾਰ ਫਿਰ ਹੌਸਲਾ ਜਿਹਾ ਵੱਧ ਨਹੀਂ ਜਾਂਦਾ?
ਵੱਧ ਜਾਂਦਾ, ਵੱਧ ਜਾਂਦਾ।
ਵੱਧ ਜਾਂਦਾ ਨਾ?
ਜਾ ਕੇ ਆਵਾਂਗੇ।
ਜਿਵੇਂ ਕਹਿੰਦੇ ਆ, ਸਿਆਣਿਆਂ ਨੇ ਕਿਹਾ ਹੈਗਾ ਵੀ ਜੇ ਦੁੱਖ ਦੇ ਵਿੱਚ ਜਾਈਏ ਤਾਂ ਦੁੱਖ ਘਟ ਜਾਂਦਾ ਹੈ।
ਘਟਦਾ ਹੈ।
ਜੇ ਖੁਸ਼ੀ ਦੇ ਵਿੱਚ ਜਾਈਏ ਤਾਂ ਖੁਸ਼ੀ ਦੁੱਗਣੀ ਹੋ ਜਾਂਦੀ ਹੈਗੀ।
ਨਹੀਂ, ਠੀਕ ਹੈ।
ਬਾਕੀ ਸਿਰੇ ਜਾਣਾ ਚਾਹੀਦਾ ਦੁੱਖ ਸੁੱਖ ਦੇ ਵਿੱਚ।
ਜਾਣਾ ਚਾਹੀਦਾ ਹੈ।
ਰਿਸ਼ਤੇਦਾਰ ਤਾਂ ਫਿਰ ਉਹੀ ਹੈ ਜਿਹੜਾ ਦੁੱਖ ਸੁੱਖ ਦੇ ਵਿੱਚ ਨਾਲ ਖੜਦਾ ਹੈਗਾ। ਤੇ ਬਾਕੀ ਸਿਰੇ ਬਾਬੇ ਨਾਨਕ ਨੇ ਤਾਂ ਕਿਹਾ ਹੈਗਾ ਵੀ ਦੁੱਖ ਸੁੱਖ ਤਾਂ ਭਾਈ ਮਨੁੱਖ ਦੇ ਨਾਲ ਹੀ ਆਉਂਦੇ ਆ। ਦੁੱਖ ਵੀ ਨਾਲ ਆਉਣਗੇ, ਸੁੱਖ ਵੀ ਨਾਲ ਆਉਣਗੇ। ਹਾਂ, ਗਮੀ ਵੀ ਨਾਲ ਤੇ ਖੁਸ਼ੀ ਵੀ ਨਾਲ ਆਊਗੀ, ਕਿਉਂਕਿ ਇਹ ਸੰਸਾਰ ਹੀ ਹੈ, ਇਹ ਸ੍ਰਿਸ਼ਟੀ ਸਾਜੀ ਹੈ ਜਿਹੜੀ, ਜਦੋਂ ਬੰਦਾ ਕੋਈ ਸ੍ਰਿਸ਼ਟੀ ਤੇ ਆਇਆ ਤਾਂ ਉਸ ਦੇ ਫਿਰ ਦੁੱਖ ਸੁੱਖ ਤਾਂ ਨਾਲ ਹੀ ਆਉਣਗੇ ਫਿਰ।
ਆਉਂਦਾ ਹੀ ਹੈ।
ਜੇ ਬੰਦੇ ਨੂੰ ਦੁੱਖ ਨਾ ਹੋਵੇ ਫਿਰ ਤਾਂ ਉਹ ਮੁੜ ਕੇ ਮ੍ਰਿਤੂ ਹੀ ਨਾ ਹੋਵੇ ਉਹ।
ਨਾ।
ਸਾਰੀ ਹਾਂ, ਸਾਰਾ ਕੁਝ ਹੈ।
ਸਾਰਾ ਕੁਝ ਹੀ ਹੁੰਦਾ ਬਈ।
ਹਾਂ। ਤੇ ਮੇਰੀ ਬੀਬੀ ਯਾਦ ਕਰਦੀ, ਦੇਖੋ ਬਾਈ ਮੇਰਾ ਮਾਸੜ ਹੈ ਇਹ, ਤੇ ਮੇਰੀ ਮਾਤਾ ਨੂੰ ਥੋੜਾ ਜਿਹਾ ਅਧਰੰਗ ਦੀ ਕਦੋਂ ਆਏਗਾ, ਵਾਅਦਾ ਕਰ, ਫਿਰ ਮੈਂ ਵੀਡੀਓ ਪਾਉਂਗਾ ਤੇਰੀ, ਨਹੀਂ ਦਿਖਾਊਂਗਾ ਉਹਨੂੰ।
ਜਾ ਕੇ ਆਵਾਂਗੇ ਜੀ। ਅੱਛਾ।
ਹਾਂ, ਤੇ ਬਈ ਮੇਰੀ ਮਾਤਾ ਸਭ ਤੋਂ ਵੱਡੀ ਹੈਗੀ ਤੇ
ਬਸ ਆਹ ਮਹੀਨਾ ਸਿਆਲ ਦਾ ਨਿਕਲ ਜਾਣ ਦੇ, ਫਿਰ ਜਾ ਕੇ ਆਵਾਂਗੇ।
ਅੱਛਾ, ਠੀਕ ਹੈ।
ਜੇ ਆਪਾਂ ਤਾਂ ਨੇ ਵੱਡੀ ਉਮਰ ਕਰੇ, ਵਿਚਾਰੀ ਜਿਉਂਦੀ ਰਹੇ। ਹੈਂ?
ਚੱਲ ਆਏਂ ਨਾ ਫਿਰ, ਜਦੋਂ ਸਾਲੀ ਕੋਲੇ ਜੀਜਾ ਵਗ ਜੇ, ਫਰਕ ਤਾਂ ਪੈਂਦਾ ਹੀ ਹੈਗਾ।
ਪੈਂਦਾ ਵੀ ਪੈਂਦਾ।
ਹੈਂ? ਤੇ ਸਾਲੀ ਦੇ ਨਾਂ ਨੂੰ ਤਾਂ ਕਹਿੰਦੇ ਰਿੱਛ ਵੀ ਕੱਤਣ ਲੱਗ ਗਿਆ ਸੀਗਾ।
ਹਾਂ।
ਤੇ ਫਿਰ ਹੁਣ ਹੱਸ ਪਿਆ ਵੇ ਸਾਲੀ ਦੇ ਨਾਂ ਨੂੰ ਤਾਂ ਦੇਖ ਨਾ।
ਆਹੋ ਜੀ।
ਮੇਰੇ ਮਾਸੜ ਨੂੰ ਮੈਂ ਹਸਾਉਣੀ ਸੀ, ਵੀਡੀਓ ਇਸੇ ਕਰਕੇ ਹੀ ਬਣਾਈ ਹੈਗੀ।
ਹਾਂ, ਬਸ ਹੱਸਦੇ ਵਸਦੇ ਰਹੋ, ਬਸ ਇਹੀ ਜ਼ਿੰਦਗੀ ਹੈ।
ਹਾਂਜੀ।
ਪਤਾ ਨਹੀਂ ਰਾਤ ਨੂੰ ਸੌਂ ਕੇ ਤੜਕੇ ਨੂੰ ਕਿਸੇ ਨੇ ਉੱਠਣਾ ਹੈ, ਪਤਾ ਨਹੀਂ ਨਾ ਉੱਠਣਾ ਹੈ। ਇਹ ਦੁਨੀਆ ਚਾਰ ਦਿਨਾਂ ਦਾ ਮੇਲਾ ਹੈਗਾ, ਠੀਕ ਹੈ ਨਾ?
ਹਾਂਜੀ।
ਬਸ ਖੁਸ਼ ਰਹੋ, ਬਸ ਇਹੀ ਤੇਰੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਮਾਸੜਾ।
ਬਹੁਤ ਵਧੀਆ ਜੀ,
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਸਾਰਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖੇ। ਵੀਡੀਓ ਵਧੀਆ ਲੱਗੀ ਦੋਸਤੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਜਰੂਰ ਕਰਿਓ, ਸਾਡੇ ਪੇਜ ਨੂੰ ਫੋਲੋ ਕਰ ਲਿਓ।
ਹਾਂਜੀ,
ਧੰਨਵਾਦ ਜੀ।